ਕਿਤੇ ਡੋਲ ਨਾ ਜਾਵੇ ਮਨ ਮੇਰਾ,
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ, ਨਾਉ ਨ ਜਾਣੇ ਮੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਡੋਲ ਨਾ ਜਾਵੇ ਮਨ ਮੇਰਾ,
ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ।
ਕੇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰਾ।
ਹਰ ਹਰ ਨਾਮ ਜਪੰਦਿਆਂ ਕਛ ਨ ਕਹੇ ਜਮਕਾਲ। ਨਾਨਕ ਮਨ ਤਨ ਸੁਖੀ ਹੋਵੇ, ਅੰਤੇ ਮਿਲੇ ਗੋਪਾਲ।
ਉਸ ਦੀ ਸਤਵੀਂ ਨੂੰ ਭਾਗ ਪੱਟਣੇ ਦੀ ਧਰਤੀ ਨੂੰ ਆਇਆ, ਆ ਗਿਆ ਏ ਵਾਲੀ ਜੱਟ ਦਾ ਤੱਕ ਵੀ ਸ਼ਮਸ਼ਾਰ ਮਾਇਆ।
ਉਹ ਗੁੰਝੀਆਂ ਸੀ ਮਾਰ ਰੱਬ ਦਾ ਫੇਰਾ, ਦੱਸ ਦੇ ਫਕਰਾਂ ਨੂੰ ਸਾਰੇ, ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੋਤਾ, ਲਾਲ ਤੇ ਕਰਮਾਂ ਤੋਂ ਚਾਰੇ।
ਉਸ ਦੀ ਸਤਵੀਂ ਨੂੰ ਭਾਗ ਪੱਟਣੇ ਦੀ ਧਰਤੀ ਨੂੰ ਆਇਆ, ਆ ਗਿਆ ਏ ਵਾਲੀ ਜੱਗ ਦਾ ਤੱਤ ਭੀਖਮ ਸ਼ਾਹ ਫਰਮਾਇਆ।
ਉਹ ਗੁੱਜੀਆਂ ਸੀ ਮਾਰ ਰਮਜਾਂ ਭੇਦ ਦੱਸਦੇ ਫਕਰ ਨੂੰ ਸਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ ਵਾਰ ਤੇ ਧਰਮ ਤੋਂ ਚਾਰੇ।
ਪਹੁੰਚ ਗਏ ਸੀ ਕੋਲ ਉਸ ਦੇ ਸੇਵਾ ਸਤ ਜਾ ਕਰੀ ਹਰ ਜੋਈ। ਬੁੱਢੇ ਦੇ ਕਵਾੜ ਖੁੱਲ ਗਏ ਜਦੋਂ ਝਾਤ ਸੀ ਕੰਨਾਂ ਦੇ ਕੋਲ ਹੋਈ।
ਉਹ ਬਹਿ ਕੇ ਗੋਦ ਰਾਣੀ ਮੈਣੀ ਦੀ ਸਾਰੇ ਦਿਲ ਦੇ ਸੀ ਭੇਦ ਨਿਵਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ ਵਾਰ ਤੇ ਧਰਮ ਤੋਂ ਚਾਰੇ।
ਰੰਗਤਾ ਸੀ ਹੇਠ ਧਾਰਿਆ ਰਮਜਾ ਉਹਦੀਆਂ ਸੀ ਆੜੇ ਵਰਗਾਰੀਆਂ। ਨੇੜੇ ਆ ਕੇ ਨਹੀਂ ਪੀਰ ਦੀ ਅੱਖਾਂ ਇਸ ਦੇ ਦੀਦਾਰ ਲਈ ਵਿਛਾਈਆਂ।
ਉਹ ਗੱਡ ਗੱਡ ਪੀਰ ਹੋ ਗਿਆ ਜਦੋਂ ਦਿਲਾਂ ਵਾਲੇ ਗਾਰ ਤੇ ਨਜ਼ਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ ਵਾਰ ਤੇ ਧਰਮ ਤੋਂ ਚਾਰੇ।
ਮਾਇਆ ਰੰਗਨੇ ਦੁਖੀ ਹਿੰਦੀਆਂ ਨੂੰ ਗਾਰੇ ਨਾਲ ਲਾਇਆ। ਕਹਿ ਜਾ ਕਮਾਇਆ ਰੰਗਨੇ ਦੁਖੀ ਹਿੰਦੀਆਂ ਨੂੰ ਗਾਲੇ ਨਾਲ ਲਾਇਆ। ਚੱਲ ਲਿਆ ਚੱਲ ਪਿਤਾ ਦਾ ਪਾਰ ਦੁਖੀਆਂ ਦਾ ਦੁੱਖ ਸੀ ਵੰਡਾਇਆ।
ਉਹ ਜੰਜੂ ਦੇ ਤਿਲਕ ਬਦਲੇ ਕੀਤੇ ਬਾਪੂ ਨੇ ਸੀ ਦਿੱਲੀ ਨੂੰ ਪਿਆਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ ਵਾਰ ਤੇ ਧਰਮ ਤੋਂ ਚਾਰੇ।
ਅੰਮ੍ਰਿਤ ਦੇ ਕੇ ਖੰਡੇ ਧਾਰ ਦਾ ਤੀਜਾ ਪੰਥ ਸਦਾ ਦਾ ਤੂੰ ਜਾਇਆ, ਦੇ ਕੇ ਥਾਪੀ ਸਿੰਘ ਤੋਰਿਆ ਨਾਲ ਨਾਗਣੀ ਸੀ ਰਾਤੀ ਨੂੰ ਭਜਾਇਆ।
ਓ ਨੰਦਪੁਰੀ ਨੰਦ ਮਾਣਿਆ ਕੀਤੇ, ਉਸ ਵਿੱਚ ਜੋਤ ਤੈ ਨਿਆਰੇ। ਧੰਨ ਤੇਰਾ ਤੇਰਾ ਸ਼ਹਿਨਸ਼ਾਹ ਪੁੱਤ, ਵਾਰ ਦੇ ਧਰਮ ਤੋਂ ਸਾਰੇ।
ਆਨੰਦਪੁਰੀ ਤਾਜ ਤੋਰ ਪਏ ਜਾਗੇ, ਸਰਸਾ ਤੇ ਪੈਰ ਜਦ ਉਖੜੇ, ਪਰਿਵਾਰ ਦਾ ਵਿਛੋੜਾ ਪੈ ਗਿਆ ਛੁੱਟੇ, ਪੁੱਤਾਂ ਦੇ ਵੇਖੇ ਨਾ ਫੇਰ ਮੁਖੜੇ।
ਪੋਤਿਆਂ ਨਾਲ ਮਾਤ ਗੁਜਰੀ ਠੰਡੇ, ਬੋਲ ਜਦ ਦੁੱਖ ਦੇ ਸਹਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ, ਵਾਰ ਦੇ ਧਰਮ ਤੋਂ ਤਾਰੇ।
ਰੰਗ ਚਾਵਾਂ ਗਾਉਣ ਵਿੱਚ ਵੀ ਹੱਥੀ ਵੱਡੇ ਆਲਾਂ ਦੇ ਤਾਈ ਤੋਰਿਆ, ਆ ਗਿਆ ਸੀ ਮੰਨੀ ਪੰਤ ਦੀ ਸ਼ੀਸ਼ਾ, ਪਿਆਰ ਵਾਲਾ ਨਾਈ ਫਿਰ ਤੋੜਿਆ।
ਉਹ ਤਾੜੀ ਉੱਤੇ ਤਾੜੀ ਮਾਰ ਕੇ ਰਾਮ ਨਿਕਲੇ ਸੀ ਛੱਡ ਜਨਕਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ, ਵਾਰ ਦੇ ਧਰਮ ਤੋਂ ਤਾਰੇ।
ਦਾ ਖਾਸ ਫਤਾ, ਖਾਸ ਫਤਾ, ਕੀ ਕੀ ਦਾਤਾ ਲੇਖਾ ਸਿਫਤਾ ਤੇਰੇ ਜਿਹਾ ਨੀ ਅਜੇ ਤੱਕ ਹੋਇਆ। ਰੱਖਦਾ ਰਾਮ ਦਾ ਵਿਛੋੜਾ ਪੈ ਗਿਆ ਦਸ਼ਰਥਾ, ਡਿੱਗ ਕੇ ਮਹਿਲਾਂ ਦੇ ਉੱਤੋਂ ਹੋਇਆ।
ਉਹ ਪੱਟੀ ਬੰਨੀ ਇਬਰਾਹਿਮ ਨੇ ਅੱਲਾ, ਪੁੱਤ ਦੀ ਨਾ ਬਣੀ ਲਈ ਪੁਕਾਰੇ। ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ, ਵਾਰ ਦੇ ਧਰਮ ਤੋਂ ਤਾਰੇ।
ਚੱਲ ਕੇ ਤੇ ਮਾਛੀ ਵਾੜਿਓ ਯਮਰ ਨਾਮਾ ਸੀ ਰੰਗੇ ਨੂੰ ਲਗਾ ਕੇ, ਸਿੱਧਕਾਰ ਮਹਾ ਸਿੰਘ ਦਾ ਪਹੁੰਚੇ, ਗੁਰੂ ਕੀ ਕਾਸ਼ੀ ਦੇ ਵਿੱਚ ਜਾ ਕੇ।
ਸੱਚ ਦੇ ਗੁਰੂ ਗ੍ਰੰਥ ਜੀ
ਬੰਦੇ
ਕਿਤੇ ਨੀ ਲਗਾਏ ਨੇ ਪਿਆਰੇ, ਧੰਨ ਤੇਰਾ ਜਿਹੜਾ ਸ਼ਹਿਨਸ਼ਾਹ ਪੁੱਤ ਵਾਰ ਦੇ ਧਰਮ ਤੋਂ ਚਾਰੇ।
ਓ ਮੱਲਾ ਗਏ ਨੰਦੇੜ ਪਹੁੰਚ ਕੇ ਉੱਥੇ ਹੁਕਮ ਅਕਾਲ ਜਪਾ ਕੇ ਸਾੜ ਦੇ ਹੋ ਸੱਚ ਖੰਡ ਨੂੰ ਪਹੁੰਚੇ, ਚੰਦਰ ਦੀ ਜਠਾਸੀ ਬਣਾ ਕੇ।
ਉਹ ਬੁੱਢ ਚੰਨ ਸੁਖਦੇਵ ਸਿੰਘ ਨੇ ਇੰਜ ਰਲ ਕੇ ਸੀ ਬਚਨ ਉਚਾਰੇ। ਧੰਨ ਤੇਰਾ ਜਿਹੜਾ ਤੈਨੂੰ ਸ਼ਾਹ ਪੁੱਤ ਵਾਰ ਦੇ ਧਰਮ ਤੋਂ ਚਾਰੇ। ਧੰਨ ਤੇਰਾ ਜਿਹੜਾ ਤੈਨੂੰ ਸ਼ਾਹ ਪੁੱਤ ਵਾਰ ਦੇ ਧਰਮ ਤੋਂ ਚਾਰੇ।
ਪਰਮ ਸਰਬਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਓ ਪਿਆਰ ਵਿੱਚ ਜੁਗੋ ਜੁਗ ਅਟਲ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਝੁਕਾਓ ਸੀਸ। ਦੋ ਵਾਰ ਵਾਹਿਗੁਰੂ ਗੁਰਮੰਤਰ ਦਾ ਕਰੋ ਜਾਪ। ਜਿਸ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨ ਦੇ ਨਾਲ ਹਉਮੈ ਦਾ ਨਾਸ਼ ਹੋ ਜਾਂਦਾ ਹੈ। ਪੰਥ ਦੇ ਮਹਾਨ ਵਿਦਵਾਨ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮਾਮਾ ਜੀ ਭਾਈ ਗੁਰਦਾਸ ਜੀ ਆਪਣੀ ਕਲਮ ਦੁਆਰਾ ਲਿਖਦੇ ਹੈ। ਵਾਰਾਂ ਦੇ ਵਿੱਚ ਭਾਈ ਸਾਹਿਬ ਕਹਿੰਦੇ ਨੇ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਗੁਰੂ ਪਿਆਰ ਹਉਮੈ, ਮਹਾਰਾਜ ਕਹਿੰਦੇ ਹਉਮੈ ਦੀਰਘ ਰੋਗ ਹੈ, ਇਹ ਬਹੁਤ ਭਿਆਨਕ ਰੋਗ ਹੈ ਹਉਮੈ ਵਾਲਾ। ਗੁਰੂ ਪਿਆਰ ਬੰਦਾ ਨਿਤਨੇਮ ਕਰਦਾ ਹੋਵੇ, ਬੰਦਾ ਸੇਵਾ ਕਰਦਾ ਹੋਵੇ, ਬੰਦਾ ਪਰਉਪਕਾਰ ਕਰਦਾ ਹੋਵੇ, ਜੇ ਵਿੱਚ ਹਉਮੈ ਆ ਗਈ ਸਾਰਾ ਕੁਝ ਰਸਾਤਲ ਵਿੱਚ ਚਲਾ ਜਾਂਦਾ ਹੈ। ਏਡੀ ਭਿਆਨਕ ਬਿਮਾਰੀ ਹੈ ਹਉਮੈ ਵਾਲੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਉਮੈ ਤੇ ਪਰਮੇਸ਼ਰ ਦੇ ਨਾਮ ਦਾ ਬਹੁਤ ਵੱਡਾ ਵਿਰੋਧ ਚੱਲਦਾ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਏ। ਸਿਆਣੇ ਕਹਿੰਦੇ ਨੇ ਜਿਸ ਤਰ੍ਹਾਂ ਦੇ ਨਾਲ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ, ਇਸੇ ਤਰ੍ਹਾਂ ਇਸੇ ਤਰ੍ਹਾਂ ਜਿਸ ਤਰ੍ਹਾਂ ਗੁਰੂ ਦਾ ਨਾਮ, ਪ੍ਰਮਾਤਮਾ ਦਾ ਨਾਮ ਹਿਰਦੇ ਰੂਪੀ ਘਰ ਵਿੱਚ ਜਿੱਥੇ ਹਉਮੈ ਆ ਉੱਥੇ ਨਹੀਂ ਟਿਕੇਗਾ। ਜਿੱਥੇ ਨਾਮ ਹਿਰਦੇ ਰੂਪੀ ਘਰ ਵਿੱਚ ਆ ਗਿਆ, ਉੱਥੇ ਗੁਰੂ ਪਿਆਰ ਫਿਰ ਹਉਮੈ ਭਰ ਜਾਵੇਗੀ। ਸਤਿਗੁਰ ਮਹਾਰਾਜ ਨੂੰ ਝੁਕਾਓ ਸੀਸ ਗੱਜ ਵੱਜ ਕੇ, ਕਿਉਂਕਿ ਫੌਜਾਂ ਜੁੜੀਆਂ ਨੇ, ਦਸਵੇਂ ਪਾਤਸ਼ਾਹ ਦਾ ਪੰਥ ਜੁੜਿਆ ਹੋਇਆ ਹੈ। ਆਵਾਜ਼ ਜਿਹੜੀ ਹੈ ਸਪੀਕਰ ਰਾਹੀਂ ਸਾਰੇ ਪਿੰਡ ਵਿੱਚ ਗੂੰਜੇ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ, ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਪਾਲਾ ਸਿੰਘ ਜੀ, ਚੱਲਦਾ ਫਿਰਦਾ ਰੱਬ ਸੰਸਾਰ ਤੇ ਆਇਆ ਹੈ। ਉਹਨਾਂ ਦੇ ਸਥਾਨਾਂ ਤੋਂ ਪਹੁੰਚੇ ਹੈ ਸਰਬੱਤ ਦੇ ਭਲੇ ਵਾਸਤੇ ਉਹਨਾਂ ਨੂੰ ਮਾਇਆ ਅਰਦਾਸ ਭੇਟ ਹੈ। ਸਾਰੇ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇ ਮਨ ਭਾਵੇ ਬਾਬਾ ਵੇਲਣ ਸਿੰਘ ਦੇ ਮਨ ਭਾਵੇ।
ਸਤਿ ਗੁਰੂ ਪਿਆਰੇ ਦੀ ਮਹਾਨ ਮਾਇਨਾਜ਼ ਹਸਤੀ ਸੂਰਮੇ ਸਿੰਘ, ਬਹੁਤ ਹੀ ਸਤਿਕਾਰਯੋਗ ਜੰਗੀ ਜਰਨੈਲ ਮਹੰਤ ਬਾਬਾ ਮਲਕੀਤ ਸਿੰਘ ਜੀ ਸੈਦਪੁਰ ਵਾਲੇ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਗੁਰੂ ਪਿਆਰਿਓ, ਆਪਣੇ ਮਨ ਵਿੱਚ ਕਈ ਵਾਰ ਤੁਸੀਂ ਸੋਚੋਗੇ ਕਿ ਜੰਗੀ ਜਰਨੈਲ ਕਿਵੇਂ ਹੋਏ। ਜਦੋਂ ਬਿਪਤਾ ਬਣੀ ਹੋਵੇ, ਮਹਾਰਾਜ ਦੇ ਬਚਨ ਹਨ, ਸਾਹਿਬ ਸੰਕਟ ਵੈ ਸੇਵਕ ਭਜੈ, ਚਿਰਕਾਲ ਨਾ ਜੀਵੈ ਦੋ ਕੁਲ ਰਜੈ। ਕਹਿੰਦੇ ਉਹ ਬੰਦਾ ਜੇ ਗੁਰੂ ਤੇ ਭੀੜ ਬਣੀ ਹੋਵੇ ਤੇ ਭੱਜ ਜਾਵੇ ਛੱਡ ਕੇ ਗੁਰੂ ਨੂੰ, ਮਹਾਰਾਜ ਕਹਿੰਦੇ ਦੋਵਾਂ ਜਹਾਨਾਂ ਵਿੱਚ ਉਹਨੂੰ ਲਾਜ ਲੱਗਦੀ ਹੈ ਤੇ ਗੁਰੂ ਪਿਆਰੇ ਸਦਾ ਜੀਂਦਾ ਵੀ ਨਹੀਂ ਰਹਿੰਦਾ ਬੰਦਾ, ਕਿਉਂਕਿ ਜਿੰਨੀ ਲਿਖੀ ਹੈ ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਜਿੰਨੀ ਲਿਖ ਕੇ ਆਏ, ਜਿੰਨੇ ਆਪਾਂ ਸੈਰ ਕਰਕੇ ਆਏ ਮਹਾਰਾਜ ਦੇ ਦਰਬਾਰ ਵਿੱਚ, ਉਹਨੇ ਸਵਾਸ ਆਪਾਂ ਭੁਗਣੇ ਆ। ਇੱਕ ਸਵਾਸ ਵੀ ਵੱਧ ਘੱਟ ਆਪਾਂ ਨਹੀਂ ਲੈਣਾ ਗੁਰੂ ਪਿਆਰਿਓ। ਬਾਬਾ ਮਹੰਤ ਬਾਬਾ ਮਲਕੀਤ ਸਿੰਘ ਜੀ ਜਦੋਂ ਬਰਗਾੜੀ ਮੋਰਚਾ ਲਗਾ, ਦਾਸ ਵੀ ਗਿਆ। ਗੁਰੂ ਪਿਆਰਿਓ, ਇਸ ਸਰਕਾਰ ਜਿਹੜੀ ਪੰਥਕ ਸਰਕਾਰ ਸੀ, ਬੈਠੀ ਹੋਈ ਸੰਗਤ ਦੇ ਉੱਤੇ ਲਾਠੀ ਚਾਰਜ ਕਰ ਦਿੱਤਾ, ਛੱਪੜਾਂ ਵਿੱਚੋਂ ਲਿਆ ਕੇ ਗਾਰਾ ਗੰਧ ਹੈ ਪਾਠ ਕਰਦੀਆਂ ਸੰਗਤਾਂ ਦੇ ਉੱਤੇ ਉਹ ਗਾਰਾ ਪਾ ਦਿੱਤਾ। ਫਿਰ ਵੀ ਨਾ ਇਹਨਾਂ ਨੂੰ ਤਰਸ ਆਇਆ ਇਹਨਾਂ ਗੋਲੀਆਂ ਚਲਾ ਦਿੱਤੀਆਂ ਤੇ ਗੁਰੂ ਪਿਆਰੋ ਸਾਰੇ ਸਿੰਘ ਜਿਹੜੇ ਉਹ ਉੱਥੋਂ ਤਿੱਤਰ ਬਿੱਤਰ ਹੋ ਗਏ। ਪਰ ਮਹੰਤ ਬਾਬਾ ਮਲਕੀਤ ਸਿੰਘ ਜੀ ਇਹ ਟ੍ਰੇਨ ਦੀ ਪਟੜੀ ਤੇ ਬੈਠੇ ਹੋਏ ਸਨ। ਗੁਰੂ ਪਿਆਰੇ ਅਕਾਲ ਪੁਰਖ ਦਾ ਆਸਰਾ ਰੱਖ ਕੇ ਬੈਠੇ ਰਹੇ। ਨਾਲ ਦੇ ਸਿੰਘਾਂ ਨੂੰ ਇੱਕ ਦੋ ਵੱਜੀਆਂ ਹੋਣਗੀਆਂ, ਪਰ ਗੁਰੂ ਪਿਆਰੋ ਐਸੀ ਕਿਰਪਾ ਮਹਾਂਪੁਰਖਾਂ ਦੇ ਉੱਤੇ ਇਹਨਾਂ ਨੇ ਇੱਕ ਆ ਕੇ ਡੰਡਾ ਵੀ ਵੱਜਾ ਪੁੱਤਰਾ ਕੋ। ਸਤਨਾਮ ਸ੍ਰੀ ਵਾਹਿਗੁਰੂ। ਅਡੋਲ ਬੈਠੇ ਸਨ। ਇਸ ਕਰਕੇ ਜੰਗੀ ਜਰਨੈਲ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨ ਤੇ ਕਰਾਉਣ ਵਾਸਤੇ ਤਤਪਰ ਹੁੰਦੇ ਨੇ, ਆਪਣੇ ਸਰੀਰ ਦੀ ਪਰਵਾਹ ਕੀਤਿਆਂ ਬਿਨਾਂ ਇਸ ਮਹਾਨ ਸੇਵਾ ਵਿੱਚ ਜਾਂਦੇ ਹੈ। ਉਹਨਾਂ ਦਾ ਧੰਨਵਾਦ। ਉਹਨਾਂ ਨੂੰ ਪਹਿਲਾਂ ਆਪ ਸੰਗਤਾਂ ਨੂੰ ਗੁਰੂ ਦਾ ਹਰ ਜਸ, ਗੁਰੂ ਦਾ ਕੀਰਤਨ, ਜਿਸ ਨੂੰ ਮਲਵਈ ਕੀਰਤਨ ਕਹਿੰਦੇ ਹਾਂ, ਉਹ ਆਪ ਸੰਗਤਾਂ ਨੂੰ ਗੁਰੂ ਦੇ ਨਾਲ ਉਹਨਾਂ ਨੇ ਜੋੜਨਾ ਕੀਤਾ ਹੈ। ਉਹਨਾਂ ਨੇ ਇੱਕ ਗੱਲ ਕੀਤੀ ਹੈ, ਇਸ ਸਥਾਨ ਇਸ ਸਥਾਨ ਦੇ ਹੈੱਡ ਗ੍ਰੰਥੀ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਜੋੜਦੇ ਆ ਸਿੱਖੀ ਵੱਲ, ਕਈ ਬੱਚਿਆਂ ਦੇ ਕੇਸ ਰਖਵਾਏ ਹੈ। ਤੁਹਾਡੇ ਨਾਲ ਪ੍ਰਸੰਗ ਵੀ ਪਹਿਲਾਂ ਇਹੋ ਆਪ ਜੀ ਨੂੰ ਸਰਵਣ ਕਰਾਉਣਾ ਹੈ। ਜਿਹੜੇ ਸਾਡੇ ਸਿਰ ਤੇ ਕੇਸ ਨੇ, ਇਹਨਾਂ ਦਾ ਮੁੱਲ ਕੀ ਹੈ, ਇਹ ਕਿੰਨੇ ਪੈਸੇ ਵਿੱਚ ਖਰੀਦੇ ਜਾਂਦੇ ਹੈ, ਇਹਦਾ ਕਿੰਨਾ ਮੁੱਲ ਲੱਗਦਾ ਹੈ, ਤੁਹਾਨੂੰ ਅੱਜ ਵਾਲੇ ਇਤਿਹਾਸ ਵਿੱਚ ਪਤਾ ਲੱਗ ਜਾਏਗਾ। ਫਿਰ ਕਦੇ ਵੀ ਨਾਈ ਦੀ ਦੁਕਾਨ ਤੇ ਜਾ ਕੇ ਬਹਿ ਗਏ, ਇਹ ਅਣਮੁੱਲੀ ਦਾਨ ਜਿਸ ਦਾ ਕੋਈ ਮੁੱਲ ਨਹੀਂ ਕੇਸਾਂ ਦਾ, ਉੱਥੇ ਜਾ ਕੇ ਆਪਣੇ ਕੇਸਾਂ ਦੀ ਬਿਪਤੀ ਨਹੀਂ ਕਰੋਗੇ। ਗੁਰੂ ਪਿਆਰੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਡੇ ਵੀਰ ਅਰਦਾਸ ਕਰਵਾ ਕੇ ਮਹਿਕਦੀਪ ਸਿੰਘ ਸ਼ਹਿਰ ਦਮਦਮੀ ਟਕਸਾਲ ਤੋਂ ਇੱਥੇ ਪਹੁੰਚ ਰਿਹਾ ਹੈ। ਬੱਚਿਆਂ ਨੂੰ ਕੀਰਤਨ, ਗੁਰਬਾਣੀ ਦੀ ਸੰਥਿਆ ਇਸ ਨਗਰ ਵਿੱਚ ਦਿੰਦੇ ਆ। ਧੰਨ ਭਾਗ ਨੇ। ਗੁਰੂ ਪਿਆਰੇ ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਇੱਕ ਸ਼ਬਦ ਕਿਸੇ ਨੂੰ ਸਿਖਾ ਦੇਵੇ ਨਾ, ਇੱਕ ਸ਼ਬਦ ਉਹਨੂੰ ਸੱਤ ਮੰਦਰਾਂ ਦੇ ਸੋਨੇ ਦੇ ਬਣੇ ਹੋਣ ਮੰਦਰ ਉਹ ਦਾਨ ਕਰ ਦੇਵੇ ਮਨੁੱਖ, ਇੰਨਾ ਫਲ ਪ੍ਰਾਪਤ ਹੁੰਦਾ ਜਿਹੜਾ ਇੱਕ ਸ਼ਬਦ ਵੀ ਗੁਰੂ ਕੇ ਸਿੱਖ ਨੂੰ ਸਿਖਾ ਦਿੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੇ ਸਰਕਾਰ ਲੋਕ ਮਹੰਤ ਬਾਬਾ ਮਲਕੀਤ ਸਿੰਘ ਉਹਨਾਂ ਵੱਲੋਂ ਜਥੇ ਦਾ ਮਾਣ ਕਰਦਿਆਂ ਹੋਇਆਂ, ਇਤਿਹਾਸ ਦਾ ਮਾਣ ਕਰਦਿਆਂ ਹੋਇਆਂ ਸਾਧ ਬੜਾ ਪਹੁੰਚਾ ਹੈ। ਹੋਰ ਵੀ ਸਾਡੇ ਸਰਕਾਰ ਲੋਕ ਵੀਰਾਂ ਵੱਲੋਂ, ਭੈਣਾਂ ਵੱਲੋਂ, ਮਾਤਾਵਾਂ ਵੱਲੋਂ ਬੇਅੰਤ ਮਾਣ ਸਨਮਾਨ ਪਹੁੰਚ ਰਿਹਾ ਹੈ। ਗੁਰੂ ਪਿਆਰੋ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦੀ ਸ਼ਹੀਦੀ ਹੁੰਦੀ ਹੈ, ਚਾਂਦਨੀ ਚੌਕ ਦੇ ਵਿੱਚ ਕਸ਼ਮੀਰੀ ਪੰਡਤ ਆ ਕੇ ਸਤਿਗੁਰੂ ਮਹਾਰਾਜ ਦੇ ਕੋਲ ਫਰਿਆਦ ਕਰਦੇ ਆ। ਕਹਿੰਦੇ ਨੇ ਮੂੰਹ ਦੇ ਵਿੱਚ ਤਿਲਾਂ ਵਾਲਾ ਘਾਹ ਪਾਇਆ ਹੋਇਆ ਹੈ, ਲੰਬੀਆਂ ਲੰਬੀਆਂ ਬੋਦੀਆਂ ਤੇ ਧੋਤੀਆਂ ਪਹਿਨੀਆਂ ਹੋਈਆਂ ਨੇ, ਟਿੱਕੇ ਆਪਣੇ ਮੱਥੇ ਤੇ ਧਾਰਨ ਕੀਤੇ ਹੋਏ ਨੇ। ਨਾਵੇਂ ਪਾਤਸ਼ਾਹ ਦੇ ਕੋਲ ਆਉਂਦੇ ਹੈ, ਫਰਿਆਦ ਲੈ ਕੇ ਦਸਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਆਪਣੇ ਪਿਤਾ ਨੂੰ ਆਪ ਤੋਰਦੇ ਨੇ ਦਿੱਲੀ ਵੱਲ। ਗੁਰੂ ਪਿਆਰੋ, ਸ਼ਹਾਦਤ ਹੋ ਜਾਂਦੀ ਹੈ। ਸ਼ਹਾਦਤ ਤੋਂ ਬਾਅਦ ਪੰਥ ਦੇ ਮਹਾਨ ਜਰਨੈਲ ਸੰਤ ਸਿਪਾਹੀ ਰੰਗਰੇਟੇ ਗੁਰੂ ਦੇ ਬੇਟੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਦੇ ਰੂਪ ਵਿੱਚ ਉਹ ਦਿੱਲੀ ਤੋਂ ਜਾ ਕੇ ਭਾਈ ਸਦਾ ਨੰਦ ਦੇ ਪੁੱਤਰ ਹੋਏ ਨੇ ਤੇ ਗੁਰੂ ਪਿਆਰੋ ਆਪਣੇ ਪਿਤਾ ਦਾ ਸੀਸ ਵੱਢ ਕੇ ਦਿੱਲੀ ਦੇ ਚਾਂਦਨੀ ਚਾਂਦਨੀ ਚੌਕ ਵਿੱਚ ਰੱਖ ਕੇ ਸਤਿਗੁਰੂ ਮਹਾਰਾਜ ਦਾ ਸੀਸ ਉਠਾ ਕੇ ਭਾਈ ਜੈਤਾ ਜੀ ਮੰਜ਼ਿਲਾਂ ਨੂੰ ਮਾਰਦੇ ਹੋਏ, ਨਾ ਕੋਈ ਗੱਡੀ ਹੈ, ਨਾ ਕੋਈ ਸਾਧਨ ਹੈ, ਨੰਗੇ ਪੈਰ ਨੇ ਤੇ ਗੁਰੂ ਪਿਆਰ ਚੋਲਾ ਹੈ।
ਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ ਪਿਤਾ ਜਦੋਂ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਾਨੂੰ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਮਤ ਤੁਸੀਂ ਸ਼ਹਿਨਸ਼ਾਹ ਕਹੋ ਸਿੰਘੋ, ਕਿਸ ਨਾਲ ਤੇ ਕਰਜ਼ਾ ਉਤਾਰਿਆ ਮੈਂ, ਕਿਸ ਨਾਲ ਤੇ ਕਰਜ਼ਾ ਉਤਾਰਿਆ ਮੈਂ।
ਉੱਗਦਾ ਲਾਇਆ ਸਿੰਘਾਂ ਨੇ ਸਾਣਾ, ਨਾਰੂ ਰਾਜਾ ਨਾਰੂ ਰਾਣਾ, ਖਾਲਸੇ ਚਾਰ ਕੂਟ ਵਿੱਚ ਜਾਣਾ। ਓਏ ਤੈਨੂੰ ਪਵੇ ਹੋ ਜਾ ਘਾਟਾ, ਤੇਰੇ ਚੁੱਲ੍ਹੇ ਅੱਗ ਨਾ ਤੌਲੇ, ਆਟਾ ਖਾਨਾ ਤੇਰਾ ਖਰਾਬ, ਪੱਟੀ ਤੇਰੀ ਮੇਸ ਕੁਲਾ ਤੇਰੀ ਆ ਗਰਕ। ਗੁਰੂ ਘਰ ਦਿਆ ਦੋਖੀਆ, ਨਿੰਦਕਾ, ਪਾਪੀਆ, ਦੁਸ਼ਟਾ, ਆ ਗਿਆ ਈ ਸਿੰਘਾਂ ਦਾ ਗੋਲਾ। ਨਾਰੂ ਕੰਧ ਤੇ ਨਾਰੂ ਖੋਲਾ, ਅੱਖਾਂ ਤੋਂ ਤੈਨੂੰ ਕਰ ਦੂ ਅੰਨਾ ਤੇ ਕੰਨਾਂ ਤੋਂ ਕਰ ਦੂਗਾ ਬੋਲਾ। ਓਏ ਚਿੜੀ ਚੂਕਦੀ ਨਾ ਸੁਣੇ, ਕੁੱਤੀ ਭੌਂਕਦੀ ਨਾ ਸੁਣੇ, ਜਿਹੜਾ ਗੁਰੂ ਘਰ ਦਾ ਦੋਖੀ ਉਹਦੇ ਸਿਰ ਵਿੱਚ ਕਿੱਲੀ ਠੋਕੀ, ਨਾ ਬਹੁਤੀ ਪਤਲੀ ਤੇ ਨਾ ਬਹੁਤੀ ਮੋਟੀ।
ਸੁੱਖਿਆ ਸੁੱਖ ਵਰਤਾਈ, ਦੁੱਖਾਂ ਦਾ ਕਰੀ ਨਾਸ, ਨਾਨਕ ਬਾਟਾ ਸਕਦਿਆਂ ਸਭੇ ਕਾਰਜ ਰਾਸ, ਸਭੇ ਕਾਰਜ ਰਾਸ। ਗੁਰੂ ਘਰ ਦਿਆ ਦੋਖੀਆ ਨਿੰਦਕਾ ਪਾਪੀਆ, ਓ ਕੀ ਹੋ ਗਿਆ ਤੇਰੀ ਮੱਤ ਨੂੰ, ਵਾਜਾਂ ਮਾਰਦਾ ਕਾਹਨੂੰ ਕਪੱਤ ਨੂੰ, ਕੁੱਤਾ ਪੈ ਤੇਰੀ ਲੱਤ ਨੂੰ ਤੇ ਬਾਜ ਪੈ ਤੇਰੀ ਅੱਖ ਨੂੰ, ਤੂੰ ਕੀ ਲੈਣਾ ਸਿੰਘਾਂ ਨਾਲ ਲੜ ਕੇ, ਦਿਨ ਕੱਟ ਲਾ ਤੂੜੀ ਵਾਲੇ ਅੰਦਰ ਵੜ ਕੇ, ਆਊਗਾ ਵੀਰ ਖਾਲਸਾ ਚੜ੍ਹ ਕੇ, ਤੈਨੂੰ ਕੱਢ ਲੂ ਧੌਣੋਂ ਫੜ ਕੇ, ਸੋਧਾ ਲਾਉਣਾ ਹੀ ਤੈਨੂੰ ਲੰਮੇ ਪਾ ਕੇ, ਤੇਰੀ ਹਿੱਕ ਤੇ ਚੜ੍ਹਨਾ ਹੀ ਰਗੜੇ ਲਾ ਕੇ, ਤੇਰੀ ਹਿੱਕ ਤੇ ਚੜ੍ਹਨਾ ਹੀ ਰਗੜੇ ਲਾ ਕੇ, ਭੰਨ ਦਿਆਂਗੇ ਤੇਰਾ ਸੱਜਾ ਗੋਡਾ ਤੇ ਖੱਬਾ ਮੋਢਾ, ਉਹ ਤੈਨੂੰ ਛੱਡਣਾ ਨਹੀਂ ਭੱਜਣ ਜੋਗਾ, ਬਣਾ ਕੇ ਤੇਰਾ ਚਿੜੀਏ ਦਾ ਯੱਕਾ, ਤੇਰੇ ਪੱਲੇ ਨੀ ਛੱਡਣਾ ਫੱਕਾ।
ਕੇ ਚੜ ਕੇ ਫੜ ਕੇ ਲਾ ਕੇ ਲਾ ਕੇ।
ਸਿੰਘੋ ਪੀ ਲੋ ਭਰ ਭਰ ਬਾਟੇ, ਲਾ ਦੋ ਮੁਗਲਾਂ ਦੇ ਗਾਟੇ, ਮੁਗਲਾਣੀਆਂ ਰੋਣ ਖਿਲਾਰ ਕੇ ਝਾਟੇ। ਦੇਗ ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਡ ਦੋ ਗੋਲਾ ਇਧਰ ਨੂੰ ਆਵੇ ਆਪਣਾ ਹਵੇਲੀ ਆ, ਹਵੇਲੀ ਆ, ਇਧਰ ਨੂੰ ਕਰ।
ਲੈ ਬੋਲੇ ਸੋ ਨਿਹਾਲ ਕਰਕੇ।